ਕੌਡੀ, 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 ਕੌਡੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਹ ਬੰਦੇ ਨੂੰ ਸੁੱਟਣ ਲਈ ਬੜਿਆਂ ਬੜਿਆਂ ਬੰਦਿਆਂ ਦਾ ਜ਼ੋਰ ਲੱਗਾ ਹੋਇਆ ਵਾ, ਪਰ ਸਿਆਣੇ ਕਹਿੰਦੇ ਨਾ, ਜਿਹਦੀ ਬਾਂਹ ਮਾਲਕ ਨੇ ਫੜੀ ਹੋਵੇ, ਉਹਨੂੰ ਸੁੱਟ ਨਹੀਂ ਕੋਈ ਸਕਦਾ। ਗੋਪੀ ਫਰੰਦੀਪੁਰੀਆ ਕਬੱਡੀ ਜਗਤ ਦਾ ਵੱਡਾ ਨਾਮ ਆ ਤੇ ਦੋ ਚਾਰ ਚੋਟੀ ਦੇ ਖਿਡਾਰੀਆਂ 'ਚ ਉਹਦਾ ਨਾਂ ਆਉਂਦਾ ਵਾ। ਬੜੇ ਲੰਮੇ ਸਮੇਂ ਤੋਂ ਕਬੱਡੀ ਖੇਡਦਾ ਆ ਰਿਹਾ ਵਾ। ਕਬੱਡੀ 'ਚ ਹਿਮਾਲਿਆ ਪਰਬਤ ਦੇ ਨਾਂ ਨਾਲ ਜਾਣਿਆ ਜਾਂਦਾ ਵਾ। ਜਦੋਂ ਗੋਪੀ ਜੱਫਾ ਲਾਉਂਦਾ ਨਾ ਤੇ ਨੋਟਾਂ ਦਾ ਮੀਂਹ ਵਰ ਜਾਂਦਾ ਵਾ। ਗੋਪੀ ਨਾਲ ਦੋ ਚਾਰ ਲੋਕ ਸਾੜਾ ਵੀ ਕਰਦੇ ਆ, ਉਹ ਉਹਦੀ ਤਰੱਕੀ ਤੋਂ, ਉਹਦੀ ਖੇਡ ਤੋਂ ਜੈਲਸੀ ਕਰਦੇ, ਉਹਦੇ ਕੰਮਾਂ ਤੋਂ ਜੈਲਸੀ ਕਰਦੇ ਆ। ਮੈਨੂੰ ਪਿੱਛੇ ਜਿਹੇ ਫਰੰਦੀਪੁਰ ਪਿੰਡ ਜਾਣ ਦਾ ਮੌਕਾ ਮਿਲਿਆ ਤਾਂ ਮੈਂ ਵੇਖਿਆ ਕਿ ਗੋਪੀ ਨੇ ਆਪਣੀ ਜ਼ਮੀਨ ਛੱਡੀ ਹੋਈ ਆ, ਉੱਥੇ ਗਰਾਊਂਡ ਬਣਾਈ ਹੋਈ ਆ ਤੇ ਨਾਲ ਜਿਮ ਬਣਾਇਆ ਤੇ ਨਵਿਆਂ ਮੁੰਡਿਆਂ ਨੂੰ ਮਿਹਨਤ ਕਰਾ ਰਿਹਾ ਵਾ, ਜਿੱਥੇ ਪੰਜਾਬ ਦੀ ਬਹੁਤਾਤ ਜਵਾਨੀ ਜਿਹੜੀ ਉਹ ਨਸ਼ਿਆਂ 'ਚ ਗਲਤਾਨ ਹੁੰਦੀ ਜਾ ਰਹੀ ਆ ਤੇ ਇਹ ਗੋਪੀ ਫਰੰਦੀਪੁਰ ਨਵੀਂ ਨੌਜਵਾਨੀ ਨੂੰ, ਨਵੀਂ ਪੀੜ੍ਹੀ ਨੂੰ ਕਬੱਡੀ ਨਾਲ ਜੋੜ ਰਿਹਾ ਤੇ ਮਿਹਨਤਾਂ ਕਰਾ ਰਿਹਾ। ਬੜੀ ਵੱਡੀ ਗੱਲ ਆ। ਮੈਂ ਭਲਵਾਨ ਜੀ ਨੂੰ ਕਿਹਾ ਕਿ ਭਲਵਾਨ ਜੀ, ਤੁਸੀਂ ਜਿਹੜੇ ਵੀ ਪਿੰਡ ਕਹੋਗੇ, ਤੁਸੀਂ ਰੱਖ ਲਓ ਕਿਸੇ ਵੀ ਟੂਰਨਾਮੈਂਟ ਤੇ, ਅਸੀਂ ਤੁਹਾਡਾ ਸਨਮਾਨ ਕਰਨਾ। ਤੇ ਉਹ ਮੈਨੂੰ ਕਹਿੰਦੇ, ਨਹੀਂ ਬਾਈ, ਸਨਮਾਨ ਨਹੀਂ, ਇਹ ਮੁੰਡਿਆਂ ਲਈ ਖੁਰਾਕ ਦਾ ਤੁਸੀਂ ਪ੍ਰਬੰਧ ਕਰ ਦਿਓ, ਖੁਰਾਕ ਤੁਸੀਂ ਲੈ ਕੇ ਦੇ ਸਕਦੇ ਹੋ ਤੇ ਇਹ ਦੇ ਦਿਓ, ਇੰਨੀ ਬਹੁਤ ਆ। ਮੈਂ ਬੜਾ ਹੈਰਾਨ ਹੋਇਆ ਕਿ ਬੰਦੇ ਆਪਣੇ ਲਈ ਸਭ ਕੁਝ ਮੰਗਦੇ ਆ, ਪਰ ਉਹ ਮਾਂ ਖੇਡ ਕਬੱਡੀ ਨੂੰ ਸਮਰਪਿਤ ਬੰਦਾ ਵਾ, ਜਿਹੜਾ ਮਾਂ ਖੇਡ ਕਬੱਡੀ ਨਾਲ ਬੱਚਿਆਂ ਨੂੰ ਜੋੜ ਰਿਹਾ, ਨਸ਼ਿਆਂ ਤੋਂ ਬਚਾ ਰਿਹਾ ਵਾ। ਤੇ ਮੇਰੀ ਰੱਬ ਅੱਗੇ ਵੀ ਇਹੀ ਅਰਦਾਸ ਹੈ ਕਿ ਗੋਪੀ ਫਰੰਦੀਪੁਰੀਆ ਲੰਮੀ ਉਮਰ ਜੀਵੇ ਤੇ ਇਦਾਂ ਹੀ ਸਾਨੂੰ ਕਬੱਡੀ ਖੇਡ ਚੋਂ ਹੀਰੇ ਪੈਦਾ ਕਰਕੇ ਦਵੇ।
ਐਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।